ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ ਜੀ? ਆਪਾਂ ਲੱਗੇ ਹਾਂ ਜੀ vlog ਦੀ ਸਟਾਰਟਿੰਗ ਕਰਨ, ਤੇ ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਆ ਲੋਡਰ ਆ ਖੜਾ ਤੇ ਟਰਾਲੀ ਪਾਉਣ ਕੱਲੇ ਸ਼ੋਰ ਨੂੰ, ਤੇ ਕਣਕ ਸਿੱਟੀ ਜਾਂਦੇ ਮੰਡੀ 'ਚ, ਇੱਕ ਭਰ ਕੇ ਥੱਲੇ ਆਂਦੀ ਆ। ਤੇ ਆ ਖਾਲਸਾ ਹੀ ਕਰਦਾ ਫਿਰਦਾ, ਖਾਲਸਾ ਚੱਕੀ ਫਿਰਦਾ ਜਿੰਦਰੀਆਂ। ਤੇ ਬੋਰਡ ਨੂੰ ਮੈਂ ਚੜਾ ਦੇ ਤਾਂ ਬਈ। ਤੇ ਮੁੜ ਕੇ ਬਾਈ ਜੀ ਇਹਨਾਂ ਨੂੰ ਪਾਵਾਂਗੇ ਆ ਕੇ ਬਦਾਮ ਆਪਾਂ। ਮੰਡੀ 'ਚ ਸਿੱਟਤੀ ਕਣਕ, ਕਣਕ ਅੱਜ ਤੋਲ ਜੇ ਤਾਂ ਵੀ ਚੰਗਾ। ਉਹ ਡਾਕਟਰ ਯਾਰ ਮੇਰਾ ਜੁੰਡੀ ਦਾ ਆ ਗਿਆ। ਲਓ ਜੀ, ਮੰਡੀ 'ਚ ਇੱਕ ਟਰਾਲੀ ਆਪਣੀ ਉਹ ਖੜੀ, ਉਹ ਦੋ ਟਰਾਲੀਆਂ ਲਾਂਘਾਂ ਪਈਆਂ। ਮੰਡੀ 'ਚ ਆ ਗਏ ਆ ਤੇ ਆ ਭਰੀ ਜਾਂਦੇ ਆ। ਇਹ ਭਰਿਆ ਗਿਆ, ਉਦੋਂ ਬਾਅਦ ਆਪਣੇ ਲੱਗਣ ਲੱਗ ਪਊ ਪੱਖਾ, ਤੇ ਪੱਖਾ ਲੱਗ ਕੇ ਤੋਂ ਬਾਅਦ ਭਰ ਦੇਣਗੇ, ਅੱਜ ਤੋਲੀ ਜਾਊਗੀ। ਮੰਡੀ 'ਚ ਆਪਾਂ ਗਏ ਸੀ ਅੱਜ, ਚੀਨੀ ਨਿਕਲ ਆਈ ਬਾਹਰ, ਇਹਨੂੰ ਪਤਾ ਲੱਗ ਗਿਆ ਵੀ ਹੁਣ ਬਦਾਮ ਟੁੱਕਣ ਲੱਗ ਪਏ। ਤੇ ਆਹ ਬਹਿ ਗਈ, ਬਾਰੀ ਖੋਲਤੀ ਸੀ ਮੈਂ, ਆਹ ਬਹਿ ਗਈ ਆ ਕੇ। ਤੇ ਹੁਣ ਇਹਨਾਂ ਨੂੰ ਬਦਾਮ ਪਾ ਕੇ ਚੱਲਦੇ ਆਪਾਂ ਮੰਡੀ 'ਚ, ਉਦੋਂ ਨੂੰ ਕਿਸੇ ਦੀ ਤੋਲੀ ਜਾਂਦੀ ਉਹ ਤੋਲ ਦੇਣਗੇ, ਤੇ ਫਿਰ ਆਪਾਂ ਚੱਲਦੇ ਹਾਂ, ਪੱਖਾ ਲਾਉਣਗੇ ਆਪਣੇ। ਲਓ ਜੀ ਬਾਈ ਜੀ, ਬਦਾਮ ਆਪਾਂ ਦੇ ਤੇ ਆ, ਤੇ ਬਦਾਮ ਇਹਨਾਂ ਨੂੰ ਪਾ ਕੇ ਹੋ ਗਈਆਂ ਵਿਹਲੇ। ਇੱਕ ਨੂੰ ਹੀ ਹੱਥੀਂ ਦੇਣੇ ਪੈਂਦੇ, ਦੂਜੇ ਸਾਰੇ ਚੁਗ ਲੈਂਦੇ ਆ। ਇਹਨਾਂ ਨੂੰ ਪਾ ਕੇ ਬਦਾਮ ਤੇ ਹੁਣ ਆਪਾਂ ਜਾਣਾ ਮੰਡੀ। ਮੰਡੀ 'ਚ ਕਣਕ ਪਈ ਆ ਤੇ ਕਣਕ ਤੋਲ ਕੇ ਤੇ ਫਿਰ ਅੱਜ ਕਬੂਤਰ ਛੱਡੇ ਨਹੀਂ, ਤਾਂ ਕਰਕੇ ਪਤਾ ਸੀਗਾ ਵੀ ਨਾ ਬਦਾਮ ਬਦੂਮ ਟਾਈਮ ਸਿਰ ਪੈਣੇ, ਤੇ ਵਾਹਵਾ ਟਾਈਮ ਮਿਲ ਹੀ ਗਿਆ, ਬਦਾਮ ਪਾ ਚੱਲੇ ਇਹਨਾਂ ਨੂੰ। ਹੁਣ ਦੇਖਦੇ ਆ ਮੰਡੀ ਕਣਕ ਚੱਲ ਕੇ ਪੱਖਾ ਲੱਗ ਗਿਆ ਤੇ ਫਿਰ ਤਾਂ ਤੋਲ ਹੀ ਦੇਣਗੇ। ਲਓ ਬਈ ਮਿੱਤਰੋ, ਆਪਾਂ ਲਾਈ ਬੈਠੇ ਮੰਡੀ 'ਚ ਕਣਕ, ਤੇ ਕਣੀਆਂ ਆਉਣ ਲੱਗ ਪਈਆਂ। ਕਣਕ ਟਰਾਲੀ ਵਾਲੀ ਉਵੇਂ ਪਈ, ਦੂਜੀ ਢਕੀ ਖੜੀ, ਜੋਤ ਉਹ ਫਿਰਦਾ। ਉਹ ਪੱਖਾ ਪਹਿਲਾਂ ਆਪਣੇ ਤੋਂ ਲੱਗ ਗਿਆ, ਪਰ ਵਾਰੀ ਉਹਨਾਂ ਦੀ ਮਗਰੋਂ ਹੀ। ਚੱਲ ਪੱਖਾ ਲੱਗ ਲੈਣਗੇ, ਤੋਲ ਲਾਂਗੇ ਆਪਾਂ ਪਹਿਲਾਂ। ਤੇ ਕਣੀਆਂ ਆਈ ਜਾਂਦੀਆਂ, ਜੋਤ ਨੂੰ ਮੈਂ ਕਿਹਾ ਪੱਲੜ ਵੇਖ ਲਿਆ ਘਰੋਂ, ਜੇ ਪਾ ਦਿਆਂਗੇ ਟਰਾਲੀ ਤੇ ਹੀ। ਤੇ ਬੈਠੇ ਆ ਹੁਣ, ਟਰੈਕਟਰ ਬਰਾੜ ਦਾ ਉਹ ਖੜਾ। ਲਓ ਜੀ, ਪੱਖਾ ਲੱਗੀ ਜਾਂਦਾ ਤੇ ਇਹਦੇ ਦੋ ਟਰਾਲੀਆਂ ਚੋਂ ਰਹਿ ਗਿਆ, ਬਸ ਅੱਧੀ ਕੁ ਟਰਾਲੀ ਰਹਿ ਗਈ ਆ। ਇਹ ਉਹ ਟਰਾਲੀ ਜਿਹੜੀ ਆਪਣੀ ਭਰੀ ਖੜੀ ਆ ਉਹ ਤੇ ਪੱਖਾ ਲੱਗ ਜੂਗਾ ਤੇ ਨਿਬੜ ਜੂ। ਲਓ ਬਾਈ ਮਿੱਤਰੋ, ਕਣਕ ਦਿੱਤੀ ਆ ਤੋਲ, ਆ ਰਹਿ ਗਿਆ ਸਵਾ ਕੁ ਸੌ ਗੱਟਾ। ਬੰਦੇ ਸਾਰੇ ਆ ਫਿਰਦੇ, ਜੋਤ ਵੀ ਆ ਬੈਠਾ। ਅੱਜ ਤਾਂ ਵਲੌਗ ਐਡਾ ਖਾਸ ਬਣਿਆ ਨਹੀਂ, ਕਿਉਂਕਿ ਸਾਰੀ ਦਿਹਾੜੀ ਮੰਡੀ 'ਚ ਹੀ ਲੰਘ ਗਈ। ਤੇ ਹਜੇ ਲੇਬਰ ਨਾ ਪਤਾ ਇਹ ਨਾ ਚਲਾ, ਲੇਬਰ ਪਿੰਡ ਦੀ ਕਰਕੇ ਟਾਈਮ ਨਾਲ ਨਿਬੜ ਗਿਆ ਕੰਮ। ਇਹਨੂੰ ਨਹੀਂ ਹਿਲਾਈਦਾ ਹੁੰਦਾ ਗਾ।
ਟਰੈਕਟਰ ਬਰਾੜ ਦਾ ਖੜਾ।